1 2 3। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਬਾਈ ਸਾਰੇ ਖਿਡਾਰੀ ਪਿੰਡ ਬੰਗੀ ਦੀਪਾ ਦੇ ਆ ਤੇ ਸਭ ਨੂੰ ਪਤਾ ਹੀ ਆ ਵੀ ਸਾਨੂੰ ਗਰਾਊਂਡ ਕਿੰਨੀ ਮੁਸ਼ਕਲ ਨਾਲ ਮਿਲਿਆ। ਉਹਦੇ ਵਿੱਚ ਜਿਹੜਾ ਸਹਿਯੋਗ ਪਿੰਡ ਦਾ ਰਿਹਾ, ਮੋਹਤਬਾਰ ਬੰਦੇ, ਪੰਚ ਸਰਪੰਚ ਸਭ ਨੇ ਸਾਨੂੰ ਬਾਈ ਬਹੁਤ ਸਾਥ ਦਿੱਤਾ। ਸਾਨੂੰ ਇੱਕ ਸਾਥ ਦੀ ਬਾਈ ਲੋੜ ਹੋਰ ਹੈ ਕਿ ਇਸ ਗਰਾਊਂਡ ਦੇ ਕੋਲੇ ਹੱਡਾ ਰੋੜੀ ਸੀਗੀ, ਉਹਦੇ ਵਿੱਚ ਪਸ਼ੂ ਸੁੱਟ ਜਾਂਦੇ ਸੀ ਬੰਦੇ ਆਪਣੇ ਤੇ ਸਾਨੂੰ ਬਹੁਤ ਦਿੱਕਤ ਆਉਂਦੀ ਖੇਡਣ ਦੇ ਵਿੱਚ। ਇੰਨੀ ਦਿੱਕਤ ਸੀ ਕਿ ਇੱਥੇ ਖੜ੍ਹ ਕੇ ਪਾਣੀ ਵੀ ਨਹੀਂ ਪੀ ਸਕਦੇ ਸੀਗੇ। ਚਲੋ ਉੱਥੇ ਅਸੀਂ ਬਾੜ ਕਰਤੀ, ਇੱਕ ਵਾਰੀ ਬੰਦ ਹੋ ਗਏ। ਉੱਥੇ ਨੰਬਰ ਵੀ ਦਿੱਤਾ ਹੋਇਆ ਬਕਾਇਦਾ ਵੀ ਜੇ ਕਿਸੇ ਨੇ ਮੁਰਦਾ ਪਸ਼ੂ ਚੁਕਾਉਣੇ ਆ ਤਾਂ ਉਹਨਾਂ ਨੂੰ ਫੋਨ ਕਰ ਸਕਦਾ। ਪਰ ਫਿਰ ਵੀ ਮੇਰੇ ਵੀਰ ਕੋਈ 200-400 ਪਿੱਛੇ ਉਹਨਾਂ ਨੂੰ ਚੁਕਾਉਣ ਪਿੱਛੇ ਹਨੇਰੇ ਸਵੇਰੇ ਇੱਥੇ ਲਾ ਜਾਂਦੇ ਆ। ਇੱਕ ਪਸ਼ੂ ਸੁੱਟਦਾ ਇੱਥੇ ਕਿਸੇ ਨੇ, ਉਹ ਅਸੀਂ ਹੁਣ ਬਾਈ ਦੱਬੀ ਜਾਂਦੇ ਆ, ਇੱਕ ਉੱਥੇ ਪਿਆ। ਸੋ ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਆ, ਐਂ ਨਾ ਕਰਿਆ ਕਰੋ 200-400 ਪਿੱਛੇ, ਠੀਕ ਹੈ, ਇੰਨਾ ਖਲਾਰਾ ਨਾ ਪਾਓ। ਮੁਰਦਾ ਪਸ਼ੂ ਵਾਲੇ ਆਪਣੇ ਜਿਹੜੇ ਹੁੰਦੇ ਉਹਨਾਂ ਨੂੰ ਫੋਨ ਕਰੋ ਵੀਰੇ, ਜੇ ਨਹੀਂ ਕਰ ਸਕਦੇ ਸਾਨੂੰ ਇਹ ਦੱਸ ਕੇ ਛੱਡ ਦਿਆ ਕਰੋ। ਸਿੱਟਣ ਲੱਗਿਆ ਬਾਈ ਅਸੀਂ ਆਪ ਨੱਪਦਾ ਕਰਾਂਗੇ, ਹੱਥ ਬੰਨ੍ਹ ਕੇ ਬੇਨਤੀ ਹੈ ਬਾਈ ਯਾਰ।